ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ ਪੰਜਾਬੀ ਏਜੇ ਟੀਵੀ ਤੇ। ਜਦੋਂ ਬਹੁਤ ਜ਼ਿਆਦਾ ਕੋਸ਼ਿਸ਼ ਕਰਨ ਦੇ ਬਾਵਜੂਦ ਵੀ ਤੁਹਾਡੇ ਬੱਚਿਆਂ ਦੇ ਵਿਆਹ ਦਾ ਯੋਗ ਨਾ ਬਣੇ, ਵਿਆਹ ਦੇ ਵਿੱਚ ਕਾਫੀ ਜ਼ਿਆਦਾ ਰੁਕਾਵਟਾਂ ਆਉਂਦੀਆਂ ਹੋਣ, ਇਸ ਦੇ ਨਾਲ ਨਾਲ ਤੁਹਾਡੇ ਬੱਚਿਆਂ ਦੀ ਉਮਰ ਦਿਨੋਂ ਦਿਨ ਵੱਧਦੀ ਜਾ ਰਹੀ ਹੈ ਤੇ ਵੱਧਦੀ ਉਮਰ ਦੇ ਵਿੱਚ ਜੋ ਕਿ ਤੁਹਾਡੇ ਬੱਚਿਆਂ ਦਾ ਵਿਆਹ ਬਿਲਕੁਲ ਵੀ ਸੰਭਵ ਨਹੀਂ ਹੁੰਦਾ, ਇਸ ਪ੍ਰੋਬਲਮ ਤੇ ਕੰਡੀਸ਼ਨ ਦੇ ਵਿੱਚ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਜੋ ਉਪਾਅ ਦੱਸ ਰਹੇ ਹਾਂ, ਇਸ ਉਪਾਅ ਨੂੰ ਤੁਸੀਂ ਜ਼ਰੂਰ ਕਰਕੇ ਦੇਖਿਓ। ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਡੇ ਬੱਚਿਆਂ ਦੇ ਵਿਆਹ ਦੀ ਜਿੰਨੀ ਮਰਜ਼ੀ ਉਮਰ ਵੱਧ ਗਈ ਹੋਵੇਗੀ, ਫਿਰ ਵੀ ਉਹਨਾਂ ਦੇ ਵਿਆਹ ਦਾ ਯੋਗ ਬਣੇਗਾ ਤੇ ਉਹਨਾਂ ਦੇ ਲਈ ਰਿਸ਼ਤਾ ਵੀ ਤੁਹਾਡੇ ਘਰ ਦੇ ਵਿੱਚ ਆਪ ਚੱਲ ਕੇ ਆਵੇਗਾ। ਬਹੁਤ ਵਧੀਆ ਤੁਹਾਨੂੰ ਰਿਸ਼ਤਾ ਬਣੇਗਾ ਤੇ ਕੁਝ ਹੀ ਦਿਨਾਂ ਦੇ ਵਿੱਚ ਵਿੱਚ ਤੁਹਾਡੇ ਬੱਚਿਆਂ ਦਾ ਵਿਆਹ ਹੋ ਜਾਵੇਗਾ। ਤੇ ਜਿਹੜਾ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਉਪਾਅ ਲੈ ਕੇ ਆਏ ਆ, ਇਸ ਉਪਾਅ ਨੂੰ ਮਾਤਾ ਪਿਤਾ ਵੀ ਕਰ ਸਕਦੇ ਆ ਤੇ ਬੱਚੇ ਆਪ ਖੁਦ ਵੀ ਕਰ ਸਕਦੇ ਨੇ। ਸੋ ਇਸੇ ਤਰ੍ਹਾਂ ਇਸ ਉਪਾਅ ਨੂੰ ਤੁਸੀਂ ਅੱਜ ਮੰਗਲਵਾਰ ਦੇ ਦਿਨ ਕਰ ਸਕਦੇ ਹੋ, ਕਿਉਂਕਿ ਅੱਜ ਇੱਕ ਮੰਗਲ ਪ੍ਰਦੋਸ਼ ਹੈ, ਇਸ ਦੇ ਨਾਲ ਨਾਲ ਮੰਗਲਾ ਤੇਰਸ ਏ। ਤੁਸੀਂ ਇਸ ਦਿਨ ਜੇਕਰ ਇਹ ਉਪਾਅ ਕਰੋਗੇ ਤਾਂ ਤੁਹਾਨੂੰ ਵਧੇਰੇ ਫਾਇਦਾ ਮਿਲੇਗਾ, ਕਿਉਂਕਿ ਦੋ ਦੋ ਸ਼ੁਭ ਸੰਕੇਤ ਬਣ ਰਹੇ ਨੇ। ਇਸ ਦਿਨ ਇਹ ਕੀਤਾ ਗਿਆ ਉਪਾਅ ਕਦੇ ਵੀ ਖਾਲੀ ਨਹੀਂ ਜਾਂਦਾ। ਵੈਸੇ ਤਾਂ ਤੁਸੀਂ ਇਸ ਉਪਾਅ ਨੂੰ ਕਿਸੇ ਵੀ ਮੰਗਲਵਾਰ ਕਰ ਸਕਦੇ ਹੋ। ਜੇਕਰ ਅੱਜ ਮੰਗਲਵਾਰ ਤੁਹਾਡੇ ਕੋਲ ਸਮਾਂ ਨਹੀਂ ਤਾਂ ਤੁਸੀਂ ਅਗਲੇ ਮੰਗਲਵਾਰ ਜਾਂ ਕਿਸੇ ਵੀ ਮੰਗਲਵਾਰ ਕਰ ਸਕਦੇ ਹੋ, ਪਰ ਜੇਕਰ ਅੱਜ ਕਰੋਗੇ ਤਾਂ ਤੁਹਾਨੂੰ ਇਸ ਦਾ ਰਿਜ਼ਲਟ ਵੀ ਤੁਰੰਤ ਮਿਲੇਗਾ, ਕਿਉਂਕਿ ਅੱਜ ਦਾ ਜੋ ਦਿਨ ਹੈ ਮੰਗਲਵਾਰ ਦਾ, ਉਹ ਬਹੁਤ ਹੀ ਜ਼ਿਆਦਾ ਸ਼ੁਭ ਹੈ ਕਈ ਸੰਜੋਗਾਂ ਦੇ ਲਈ। ਇਸ ਕਰਕੇ ਅੱਜ ਦਾ ਕੀਤਾ ਗਿਆ ਉਪਾਅ ਬਹੁਤ ਹੀ ਚਮਤਕਾਰੀ ਹੋਣ ਵਾਲਾ ਹੈ। ਇਸ ਉਪਾਅ ਨੂੰ ਕਿਵੇਂ ਕਰਨਾ ਹੈ ਤੇ ਕਿਹੜੀ-ਕਿਹੜੀ ਚੀਜ਼ ਦੀ ਜ਼ਰੂਰਤ ਹੈ ਤੇ ਕਿੰਨਾ ਸਮਾਂ ਲਗਾਤਾਰ ਕਰਨਾ, ਕਿਹੜੇ ਟਾਈਮ ਤੇ ਕਰਨਾ, ਇਹ ਸਾਰੀ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ, ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਸੋ ਇਸੇ ਤਰੀਕੇ ਦੇ ਨਾਲ ਮੰਗਲਵਾਰ ਦਾ ਦਿਨ ਹੋਵੇ, ਭਾਵੇਂ ਕੋਈ ਵੀ ਹੋਵੇ ਤੇ ਭਾਵੇਂ ਅੱਜ ਦਾ ਹੋਵੇ, ਜਿਹੜਾ ਮੰਗਲਵਾਰ ਦਾ ਦਿਨ ਹੈ ਉਹ ਸ਼੍ਰੀ ਹਨੂਮਾਨ ਜੀ ਨੂੰ ਸਮਰਪਿਤ ਹੁੰਦਾ ਹੈ। ਇਸ ਦਿਨ ਤੁਸੀਂ ਸਵੇਰ ਸਵੇਰੇ ਉੱਠ ਕੇ ਇਸ਼ਨਾਨ ਕਰਕੇ ਤੇ ਬੱਚਿਆਂ ਦੇ ਵਿਆਹ ਦਾ ਯੋਗ ਬਣਾਉਣ ਦੇ ਲਈ ਬੱਚਿਆਂ ਦਾ ਨਾਮ ਲੈ ਕੇ ਤੁਸੀਂ ਇਹ ਉਪਾਅ ਕਰਨਾ ਹੈ।
ਤੇ ਇਹ ਉਪਾਅ ਨੂੰ ਕਰਨ ਦੇ ਲਈ ਤੁਸੀਂ ਕੀ ਕਰਨਾ ਹੈ? ਮੰਗਲਵਾਰ ਦੇ ਦਿਨ ਸਵੇਰ ਦੇ ਸਮੇਂ ਤੁਸੀਂ ਇਸ਼ਨਾਨ ਕਰਕੇ ਉਸ ਤੋਂ ਬਾਅਦ ਦੇ ਵਿੱਚ ਆਪਣੇ ਬੱਚਿਆਂ ਦੇ ਵਿਆਹ ਦੀ ਮਨੋਕਾਮਨਾ ਕਰਨੀ ਹੈ। ਇੱਕ ਤੁਸੀਂ ਗੁੜ ਦਾ ਟੁਕੜਾ ਲੈ ਲੈਣਾ ਹੈ, ਜਿਹੜਾ ਛੋਟਾ ਹੁੰਦਾ ਉਸ ਤੋਂ ਥੋੜ੍ਹਾ ਜਿਹਾ ਵੱਡਾ ਹੋਵੇ। ਸੋ ਇਸੇ ਤਰੀਕੇ ਦੇ ਨਾਲ ਜਿਹੜਾ ਤੁਸੀਂ ਗੁੜ ਦਾ ਟੁਕੜਾ ਲੈਣਾ ਹੈ ਨਾ, ਉਹ ਛੋਟਾ ਨਹੀਂ ਹੋਣਾ ਚਾਹੀਦਾ, ਥੋੜ੍ਹਾ ਜਿਹਾ ਵੱਡਾ ਹੀ ਪੀਸ ਹੋਵੇ। ਜੋ ਥੋੜ੍ਹੇ ਜਿਹੇ ਵੱਡੇ ਟੁਕੜੇ ਪੀਸ ਆਉਂਦੇ ਆ ਗੁੜ ਦੇ, ਤੁਸੀਂ ਉਹ ਇੱਕ ਲੈ ਲੈਣਾ ਹੈ। ਸੋ ਇਸੇ ਤਰੀਕੇ ਦੇ ਨਾਲ ਗੁੜ ਦਾ ਇੱਕ ਛੋਟਾ ਜਿਹਾ ਪੀਸ ਲੈ ਕੇ ਤੁਸੀਂ ਇੱਕ ਪਲੇਟ ਦੇ ਵਿੱਚ ਉਸ ਨੂੰ ਰੱਖ ਕੇ ਸ਼੍ਰੀ ਬਾਲਾ ਜੀ ਮਹਾਰਾਜ ਅੱਗੇ ਤੁਸੀਂ ਉਹ ਰੱਖ ਦੇਣਾ ਹੈ। ਇਹ ਗੁੜ ਦਾ ਟੁਕੜਾ ਰੱਖਣ ਤੋਂ ਪਹਿਲਾਂ ਤੁਸੀਂ ਸ਼੍ਰੀ ਬਾਲਾ ਜੀ ਮਹਾਰਾਜ ਅੱਗੇ ਇੱਕ ਤੁਸੀਂ ਦੀਵਾ ਲੈਣਾ, ਮਿੱਟੀ ਦਾ ਦੀਵਾ ਲੈ ਕੇ ਉਸ ਨੂੰ ਦੇਸੀ ਘਿਓ ਦਾ ਤਿਆਰ ਕਰਕੇ ਇੱਕ ਦੀਵਾ ਪਹਿਲਾਂ ਪ੍ਰਚਲਿਤ ਕਰਕੇ ਉਸ ਤੋਂ ਬਾਅਦ ਦੇ ਵਿੱਚ ਤੁਸੀਂ ਗੁੜ ਦਾ ਜਿਹੜਾ ਟੁਕੜਾ ਏ ਉਹ ਕਿਸੇ ਵੀ ਬਰਤਨ ਦੇ ਵਿੱਚ ਪਾ ਕੇ ਤੁਸੀਂ ਬਾਲਾ ਜੀ ਮਹਾਰਾਜ ਦੀ ਤਸਵੀਰ, ਫੋਟੋ ਜੋ ਵੀ ਤੁਹਾਡੇ ਘਰ ਦੇ ਵਿੱਚ ਹੈਗੀ, ਉਸ ਦੇ ਸਾਹਮਣੇ ਤੁਸੀਂ ਰੱਖ ਦੇਣਾ ਹੈ। ਸੋ ਇਸੇ ਤਰੀਕੇ ਦੇ ਨਾਲ ਇਹ ਉਪਾਅ ਕਰਦੇ ਸਮੇਂ ਜੇਕਰ ਤੁਹਾਡੇ ਘਰ ਦੇ ਵਿੱਚ ਇਕੱਲੀ ਬਾਲਾ ਜੀ ਮਹਾਰਾਜ ਦੀ ਤਸਵੀਰ ਜਾਂ ਕੋਈ ਫਿਰ ਮੂਰਤੀ ਨਾ ਹੋਵੇ, ਤਾਂ ਜਿਹੜਾ ਪੂਰਾ ਜੋ ਸ਼੍ਰੀ ਰਾਮ ਦਰਬਾਰ ਹੁੰਦਾ ਏ, ਤਾਂ ਉੱਥੇ ਵੀ ਤੁਸੀਂ ਗੁੜ ਦਾ ਜਿਹੜਾ ਬਰਤਨ, ਜਿਸ ਤੁਸੀਂ ਬਰਤਨ ਦੇ ਵਿੱਚ ਜਾਂ ਪਲੇਟ ਦੇ ਵਿੱਚ ਗੁੜ ਦਾ ਟੁਕੜਾ ਰੱਖਿਆ, ਉਸ ਨੂੰ ਤੁਸੀਂ ਉੱਥੇ ਵੀ ਰੱਖ ਸਕਦੇ ਹੋ। ਇਸੇ ਤਰੀਕੇ ਦੇ ਨਾਲ ਜਿਹੜੇ ਤੁਸੀਂ ਬਰਤਨ ਦੇ ਵਿੱਚ ਗੁੜ ਦੀ ਇੱਕ ਟੁਕੜੇ ਨੂੰ ਰੱਖਣਾ ਹੈ, ਜੇਕਰ ਤੁਹਾਡੇ ਘਰ ਦੇ ਵਿੱਚ ਤਾਂਬੇ ਦਾ ਕੋਈ ਬਰਤਨ ਹੈਗਾ ਜਾਂ ਕੋਈ ਕਟੋਰੀ, ਤੁਸੀਂ ਉਸ ਦੇ ਵਿੱਚ ਰੱਖੋਗੇ ਤਾਂ ਹੋਰ ਵੀ ਜ਼ਿਆਦਾ ਵਧੀਆ ਹੈ। ਜੇਕਰ ਤੁਹਾਡੇ ਕੋਲ ਤਾਂਬੇ ਦਾ ਕੋਈ ਬਰਤਨ ਨਹੀਂ ਹੈਗਾ, ਪਿੱਤਲ ਦਾ ਹੈਗਾ, ਤੁਸੀਂ ਉਸ ਦੇ ਵਿੱਚ ਵੀ ਰੱਖ ਸਕਦੇ ਹੋ। ਜੇਕਰ ਪਿੱਤਲ ਤਾਂਬੇ ਦੋਨਾਂ ਦਾ ਨਹੀਂ ਹੈਗਾ, ਫਿਰ ਤੁਸੀਂ ਸਟੀਲ ਦੇ ਵਿੱਚ ਵੀ ਰੱਖ ਸਕਦੇ ਹੋ। ਪਰ ਤੁਸੀਂ ਕੋਸ਼ਿਸ਼ ਕਰਿਓ ਕਿ ਜਿਨ੍ਹਾਂ ਦੇ ਘਰ ਦੇ ਵਿੱਚ ਤਾਂਬੇ ਦਾ ਬਰਤਨ ਹੈਗਾ, ਉਹ ਤਾਂਬੇ ਦਾ ਬਰਤਨ ਹੀ ਇਹ ਉਪਾਅ ਕਰਦੇ ਸਮੇਂ ਯੂਜ਼ ਕਰਨਾ। ਇਸ ਬਰਤਨ ਨੂੰ ਸ਼੍ਰੀ ਬਾਲਾ ਜੀ ਮਹਾਰਾਜ ਦੀ ਤਸਵੀਰ ਜਾਂ ਫਿਰ ਪੂਰੇ ਸ਼੍ਰੀ ਰਾਮ ਦਰਬਾਰ ਦੇ ਸਾਹਮਣੇ ਤੁਸੀਂ ਰੱਖ ਦੇਣਾ ਹੈ। ਇਸੇ ਤਰੀਕੇ ਦੇ ਨਾਲ ਗੁੜ ਰੱਖਣ ਤੋਂ ਬਾਅਦ ਦੇ ਵਿੱਚ ਤੁਸੀਂ ਆਪਣੇ ਬੱਚਿਆਂ ਦੇ ਵਿਆਹ ਨੂੰ ਲੈ ਕੇ ਮਨੋਕਾਮਨਾ, ਜੋ ਵੀ ਤੁਹਾਡੀ ਪ੍ਰਾਰਥਨਾ ਹੋਵੇਗੀ, ਉਹ ਤੁਸੀਂ ਕਰਨੀ ਹੈ। ਤੇ ਜੇਕਰ ਤੁਹਾਡੇ ਬੱਚਿਆਂ ਦੀ ਵਿਆਹ ਦੀ ਕੁੰਡਲੀ ਦੇ ਵਿੱਚ ਮੰਗਲ ਸਹੀ ਨਹੀਂ ਚੱਲ ਰਿਹਾ, ਤਾਂ ਤੁਸੀਂ ਸਮਝ ਲਓ ਕਿ ਜੇਕਰ ਮੰਗਲ ਦੋਸ਼ ਚੱਲ ਰਿਹਾ ਕੁੰਡਲੀ ਦੇ ਵਿੱਚ, ਤਾਂ ਤੁਹਾਡੇ ਬੱਚਿਆਂ ਦਾ ਵਿਆਹ ਹੋਣਾ ਬਿਲਕੁਲ ਹੀ ਅਸੰਭਵ ਹੁੰਦਾ ਹੈ। ਇਸ ਦੇ ਨਾਲ ਨਾਲ ਤੁਹਾਡੇ ਘਰ ਦੇ ਵਿੱਚ ਮੰਗਲੀਕ ਕਾਰਿਆ ਬਿਲਕੁਲ ਵੀ ਨਹੀਂ ਹੁੰਦੇ। ਜਿਹੜੇ ਮੰਗਲੀਕ ਕਾਰਿਆ ਹੁੰਦੇ ਆ, ਉਹਦੇ ਵਿੱਚ ਜਿਵੇਂ ਕਿ ਸਗਾਈ ਹੋਣੀ, ਟਿੱਕਾ ਹੋਣਾ ਜਾਂ ਹੋਰ ਵੀ ਬਹੁਤ ਸਾਰੀਆਂ ਰਸਮਾਂ, ਇਹ ਸਾਰੀਆਂ ਚੀਜ਼ਾਂ ਨਹੀਂ ਹੁੰਦੀਆਂ। ਇਹਨਾਂ ਦੇ ਹੋਣ ਦੇ ਵਿੱਚ ਕੋਈ ਨਾ ਕੋਈ ਰੁਕਾਵਟ ਆਉਂਦੀ ਰਹਿੰਦੀ ਹੈ। ਇਸ ਦੇ ਨਾਲ ਨਾਲ ਹੋਰ ਵੀ ਜੋ ਗ੍ਰਹਿ ਹੁੰਦੇ ਆ, ਜਿਨ੍ਹਾਂ ਦੇ ਕਰਕੇ ਬੱਚਿਆਂ ਦੇ ਵਿਆਹ ਦੇ ਵਿੱਚ ਪ੍ਰੋਬਲਮ ਆਉਂਦੀ ਹੈ, ਜੇਕਰ ਉਹਨਾਂ ਦੇ ਵੀ ਉਪਾਅ ਕਰ ਲਏ ਜਾਣ ਜਾਂ ਫਿਰ ਵਿਆਹ ਤੋਂ ਬਾਅਦ ਦੇ ਵਿੱਚ ਗ੍ਰਹਿ ਜਿਹੜੇ ਠੀਕ ਨਹੀਂ ਚੱਲ ਰਹੇ, ਉਹਨਾਂ ਦੇ ਫਿਰ ਵੀ ਉਪਾਅ ਕਰ ਲਏ ਜਾਣ ਤਾਂ ਵਿਆਹ ਤੋਂ ਬਾਅਦ ਦਾ ਜਿਹੜਾ ਜੀਵਨ ਹੁੰਦਾ ਹੈ ਉਹ ਸੁਖੀ ਹੋ ਜਾਂਦਾ, ਉਸ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਨਹੀਂ ਆਉਂਦੀ। ਇਸ ਤਰੀਕੇ ਦੇ ਨਾਲ ਜੇਕਰ ਮੰਗਲ ਗ੍ਰਹਿ ਜਿਹੜਾ ਉਹ ਪੋਜ਼ੀਟਿਵ ਨਹੀਂ ਹੈਗਾ ਗਾ ਤੁਹਾਡੇ ਬੱਚਿਆਂ ਦੀ ਕੁੰਡਲੀ ਦੇ ਵਿੱਚ, ਪਰ ਫਿਰ ਵੀ ਤੁਹਾਡੇ ਬੱਚਿਆਂ ਦਾ ਜੇਕਰ ਵਿਆਹ ਹੋ ਵੀ ਜਾਂਦਾ ਏ, ਅੱਗੇ ਜਾ ਕੇ ਉਹਨਾਂ ਦੇ ਵਿਆਹ ਦੇ ਜੀਵਨ ਦੇ ਵਿੱਚ ਕੋਈ ਨਾ ਕੋਈ ਪ੍ਰੋਬਲਮ ਜ਼ਰੂਰ ਆਉਂਦੀਆਂ ਨੇ। ਇੰਨੇ ਜ਼ਿਆਦਾ ਦੋਸ਼ ਪੈਦਾ ਹੋ ਜਾਂਦੇ ਆ ਕਿ ਉਹ ਵਿਆਹ ਜ਼ਿਆਦਾ ਲੰਬਾ ਸਮਾਂ ਚੱਲ ਹੀ ਨਹੀਂ ਪਾਉਂਦਾ। ਜਾਂ ਤਾਂ ਵਿਆਹ ਤੋਂ ਬਾਅਦ ਉਸ ਪਰਿਵਾਰ ਦੇ ਵਿੱਚ ਲੜਾਈ ਝਗੜੇ ਵੱਧ ਜਾਂਦੇ ਆ ਤੇ ਜਾਂ ਫਿਰ ਉਹਨਾਂ ਦੀ ਜੋ ਵਿਆਹ ਵਾਲਾ ਜੀਵਨ ਏ ਉਹ ਤਲਾਕ ਦੇ ਵਿੱਚ ਬਦਲ ਜਾਂਦਾ ਹੈ। ਇਸੇ ਤਰੀਕੇ ਦੇ ਨਾਲ ਜੇਕਰ ਤੁਹਾਡੇ ਬੱਚਿਆਂ ਦੇ ਕੁੰਡਲੀ ਦੇ ਵਿੱਚ ਮੰਗਲ ਦੋਸ਼ ਚੱਲ ਰਿਹਾ, ਉਹਨੂੰ ਠੀਕ ਕੀਤੇ ਬਿਨਾਂ ਜੇਕਰ ਤੁਸੀਂ ਸੋਚਦੇ ਹੋ ਕਿ ਤੁਹਾਡੇ ਬੱਚਿਆਂ ਦਾ ਵਿਆਹ ਦਾ ਜੀਵਨ ਬਹੁਤ ਹੀ ਖੁਸ਼ੀ ਦੇ ਨਾਲ ਨਿਕਲੇਗਾ, ਤੇ ਇਹ ਤੁਹਾਡੀ ਸਭ ਤੋਂ ਵੱਡੀ ਗਲਤੀ ਹੈ। ਇਸ ਤਰੀਕੇ ਦੇ ਨਾਲ ਜਿਹੜਾ ਤੁਸੀਂ ਗੁੜ ਰੱਖਿਆ ਆਪਣੇ ਘਰ ਦੇ ਵਿੱਚ ਪਾਠ ਪੂਜਾ ਵਾਲੇ ਸਥਾਨ ਤੇ, ਉਸ ਨੂੰ ਪੂਰਾ ਦਿਨ ਉੱਥੇ ਹੀ ਪਿਆ ਰਹਿਣ ਦੇਣਾ ਤੇ ਜਦੋਂ ਸ਼ਾਮ ਦਾ ਸਮਾਂ ਹੋ ਜਾਵੇਗਾ, ਸ਼ਾਮ ਹੁੰਦੇ ਸਾਰ ਹੀ ਜੋ ਤੁਸੀਂ ਪੂਜਾ ਘਰ ਦੇ ਵਿੱਚ ਇੱਕ ਤਾਂਬੇ ਦਾ ਲੋਟਾ ਰੱਖਦੇ ਹੋ, ਉਸ ਲੋਟੇ ਨੂੰ ਵੀ ਤੁਸੀਂ ਕੰਮ ਦੇ ਵਿੱਚ ਲੈ ਸਕਦੇ ਹੋ ਤੇ ਜੇਕਰ ਤੁਹਾਡੇ ਘਰ ਦੇ ਵਿੱਚ ਕੋਈ ਤਾਂਬੇ ਦਾ ਗਲਾਸ ਹੈ ਤਾਂ ਤੁਸੀਂ ਉਸ ਨੂੰ ਵੀ ਕੰਮ ਦੇ ਵਿੱਚ ਲੈ ਸਕਦੇ ਹੋ, ਜਾਂ ਫਿਰ ਕੋਈ ਜੱਗ ਜਾਂ ਮੱਗ ਹੈ ਤਾਂ ਉਸ ਨੂੰ ਵੀ ਤੁਸੀਂ ਲੈ ਸਕਦੇ ਹੋ। ਇਸ ਤਰੀਕੇ ਦੇ ਨਾਲ ਉਸ ਤੁਸੀਂ ਲੋਟੇ ਜਾਂ ਜਿਹੜਾ ਵੀ ਤੁਸੀਂ ਬਰਤਨ ਲੈ ਰਹੇ ਹੋ ਨਾ ਤਾਂਬੇ ਦਾ, ਉਸ ਦੇ ਵਿੱਚ ਸ਼ੁੱਧ ਜਲ ਭਰ ਲੈਣਾ ਹੈ ਤੇ ਜਿਹੜਾ ਤੁਸੀਂ ਗੁੜ ਦਾ ਟੁਕੜਾ ਰੱਖਿਆ ਸੀ ਉਸ ਨੂੰ ਤੁਸੀਂ ਉੱਥੋਂ ਚੁੱਕ ਕੇ ਲੈ ਆਉਣਾ ਹੈ। ਲਿਆਉਣ ਤੋਂ ਬਾਅਦ ਦੇ ਵਿੱਚ ਜਿਹੜੇ ਤੁਹਾਡੇ ਬੱਚਿਆਂ ਦੇ ਵਿਆਹ ਦੇ ਵਿੱਚ ਪ੍ਰੋਬਲਮ ਆ ਰਹੀ ਹੈ, ਪਰ ਜਾਂ ਫਿਰ ਵਿਆਹ ਤੋਂ ਬਾਅਦ ਦੇ ਵਿੱਚ ਉਹਨਾਂ ਦੀ ਵਿਵਾਹਿਕ ਜ਼ਿੰਦਗੀ ਦੇ ਵਿੱਚ ਕਈ ਤਰ੍ਹਾਂ ਦੀਆਂ ਪ੍ਰੋਬਲਮ ਆ ਰਹੀਆਂ ਨੇ, ਉਸ ਗੁੜ ਦੇ ਟੁਕੜੇ ਨੂੰ ਆਪਣੇ ਬੱਚਿਆਂ ਦੇ ਤੁਸੀਂ ਸਿਰ ਤੋਂ ਵਾਰ ਲੈਣਾ ਹੈ। ਇਸ ਤਰੀਕੇ ਦੇ ਨਾਲ ਜੇਕਰ ਤੁਹਾਡੇ ਬੱਚੇ ਘਰ ਦੇ ਵਿੱਚ ਨਹੀਂ ਹੈਗੇ ਤੇ ਇਹ ਉਪਾਅ ਮਾਂ ਕਰ ਰਹੀ ਆਪਣੇ ਬੱਚਿਆਂ ਦੇ ਲਈ ਜਾਂ ਫਿਰ ਭੈਣ ਭਰਾ ਜਾਂ ਕੋਈ ਪਿਤਾ ਕਰ ਰਿਹਾ, ਤਾਂ ਉਹ ਆਪਣੇ ਬੱਚਿਆਂ ਦੀ ਫੋਟੋ ਦੇ ਉੱਪਰ ਦੀ ਵੀ ਇਸ ਗੁੜ ਦੇ ਟੁਕੜੇ ਨੂੰ 7 ਵਾਰ ਵਾਰ ਸਕਦੇ ਨੇ। ਜੇਕਰ ਬੱਚੇ ਖੁਦ ਕਰ ਰਹੇ ਆ ਇਸ ਉਪਾਅ ਨੂੰ, ਤਾਂ ਵੀ ਉਹਨਾਂ ਨੇ ਇਸ ਗੁੜ ਦੇ ਟੁਕੜੇ ਨੂੰ ਆਪਣੇ ਸਿਰ ਦੇ ਉੱਪਰੋਂ 7 ਵਾਰ ਵਾਰ ਲੈਣਾ ਹੈ। ਇਸ ਤਰ੍ਹਾਂ ਬਿਲਕੁਲ ਵੀ ਨਹੀਂ ਸੋਚਣਾ ਕਿ ਜੇਕਰ ਗੁੜ ਦੇ ਟੁਕੜੇ ਨੂੰ ਬੱਚਿਆਂ ਨੇ ਹੱਥ ਲਗਾ ਲਿਆ ਤਾਂ ਸਿਰ ਤੋਂ ਨਹੀਂ ਵਾਰਨਾ, ਉਹ ਆਪਣੇ ਫੈਮਿਲੀ ਮੈਂਬਰ ਦੀ ਮਦਦ ਦੇ ਨਾਲ ਆਪਣੇ ਸਿਰ ਤੋਂ ਵਾਰ ਸਕਦੇ ਆ ਇਸ ਗੁੜ ਦੇ ਟੁਕੜੇ ਨੂੰ। ਇਸ ਤਰੀਕੇ ਦੇ ਨਾਲ ਸਿਰ ਤੋਂ ਵਾਰਨ ਤੋਂ ਬਾਅਦ ਉਸ ਗੁੜ ਦੇ ਟੁਕੜੇ ਨੂੰ ਜਿਹੜਾ ਤੁਸੀਂ ਇੱਕ ਲੋਟਾ ਪਾਣੀ ਦਾ ਲਿਆ ਸੀ ਉਸ ਦੇ ਵਿੱਚ ਤੁਸੀਂ ਪਾ ਦੇਣਾ ਹੈ ਤੇ ਇਸ ਤਰੀਕੇ ਦੇ ਨਾਲ ਉਸ ਗੁੜ ਵਾਲੇ ਲੋਟੇ ਵਾਲੇ ਪਾਣੀ ਨੂੰ ਤੁਸੀਂ ਜਿਹੜੇ ਤੁਹਾਡੇ ਬੱਚੇ ਨੇ ਉਹਨਾਂ ਦੇ ਜਦੋਂ ਰਾਤ ਨੂੰ ਸੌਣ ਤਾਂ ਸਿਰਹਾਣੇ ਦੇ ਕੋਲ ਤੁਸੀਂ ਰੱਖ ਦੇਣਾ। ਜੇਕਰ ਤੁਹਾਡੇ ਬੱਚੇ ਘਰ ਦੇ ਵਿੱਚ ਨਹੀਂ ਹੈਗੇ, ਮਾਤਾ ਪਿਤਾ ਉਪਾਅ ਕਰਦੇ ਸਮੇਂ ਆਪਣੇ ਬੱਚਿਆਂ ਦੀ ਫੋਟੋ ਤੋਂ ਇਹ ਗੁੜ ਨੂੰ 7 ਵਾਰ ਵਾਰਿਆ ਤਾਂ ਇੱਕ ਮਾਂ ਆਪਣੇ ਸਿਰਹਾਣੇ ਰੱਖ ਕੇ ਰਾਤ ਦੇ ਸਮੇਂ ਇਸ ਨੂੰ ਸੌਂ ਸਕਦੀ ਹੈ। ਜੇਕਰ ਬੱਚੇ ਖੁਦ ਕਰ ਰਹੇ ਆ, ਫਿਰ ਤਾਂ ਉਹ ਆਪਣੇ ਸਿਰਹਾਣੇ ਹੀ ਇਸ ਗੜਵੇ ਨੂੰ ਉਹ ਰੱਖਣ। ਇਸ ਤਰੀਕੇ ਦੇ ਨਾਲ ਸਾਰੀ ਰਾਤ ਉੱਥੇ ਪਿਆ ਰਹਿਣ ਦੇਣਾ ਤੇ ਅਗਲੇ ਦਿਨ ਦੀ ਸਵੇਰ ਜਦੋਂ ਤੁਸੀਂ ਉੱਠੋਗੇ, ਦੇਖੋਗੇ ਇਹ ਜਿਹੜਾ ਪਾਣੀ ਹੋਵੇਗਾ, ਪਾਣੀ ਦੇ ਵਿੱਚ ਜਿਹੜਾ ਗੁੜ ਤੁਸੀਂ ਪਾਇਆ ਉਹ ਪੂਰੀ ਤਰ੍ਹਾਂ ਮਿਕਸ ਹੋ ਗਿਆ ਹੋਵੇਗਾ। ਤੇ ਇਸ ਤੁਸੀਂ ਗੜਵੇ ਨੂੰ ਚੁੱਕ ਲੈਣਾ ਹੈ ਤੇ ਚੁੱਕ ਕੇ ਆਪਣੇ ਘਰ ਤੋਂ ਬਾਹਰ ਜਿੱਥੇ ਵੀ ਤੁਹਾਨੂੰ ਪਿੱਪਲ ਦਾ ਦਰਖਤ ਦਿਖਾਈ ਦਿੰਦਾ, ਤੁਸੀਂ ਉੱਥੇ ਜਾਣਾ ਹੈ ਤੇ ਆਪਣੇ ਘਰ ਤੋਂ ਇੱਕ ਦੇਸੀ ਘਿਓ ਦਾ ਦੀਵਾ ਤਿਆਰ ਕਰਕੇ ਵੀ ਲੈ ਕੇ ਜਾਣਾ ਹੈ। ਜੇਕਰ ਤੁਹਾਡੇ ਕੋਲ ਦੇਸੀ ਘਿਓ ਨਹੀਂ ਹੈਗਾ ਉਪਾਅ ਕਰਦੇ ਸਮੇਂ, ਤਾਂ ਤੁਸੀਂ ਸਰ੍ਹੋਂ ਦੇ ਤੇਲ ਦਾ ਵੀ ਦੀਵਾ ਤਿਆਰ ਕਰਕੇ ਲਿਜਾ ਸਕਦੇ ਹੋ। ਇਸ ਤਰੀਕੇ ਦੇ ਨਾਲ ਜੋ ਤੁਸੀਂ ਮਿੱਟੀ ਦਾ ਦੀਵਾ ਤਿਆਰ ਕਰਕੇ ਲੈ ਕੇ ਗਏ ਹੋਵੋਗੇ, ਸਭ ਤੋਂ ਪਹਿਲਾਂ ਤਾਂ ਤੁਸੀਂ ਪਿੱਪਲ ਦੇ ਦਰਖਤ ਦੇ ਕੋਲ ਜਾ ਕੇ ਇਸ ਦੀਵੇ ਨੂੰ ਤੁਸੀਂ ਪ੍ਰਚਲਿਤ ਕਰਨਾ ਹੈ। ਉਸ ਤੋਂ ਬਾਅਦ ਦੇ ਵਿੱਚ ਜਿਹੜਾ ਪਾਣੀ ਹੋਵੇਗਾ ਗੁੜ ਵਾਲਾ, ਇੱਕ ਲੋਟੇ ਵਾਲਾ, ਉਸ ਨੂੰ ਤੁਸੀਂ ਰੱਖ ਕੇ ਬਿਲਕੁਲ ਸਾਹਮਣੇ ਬੈਠ ਜਾਣਾ ਹੈ। ਬੈਠਣ ਤੋਂ ਬਾਅਦ ਦੇ ਵਿੱਚ ਬਾਲਾ ਜੀ ਮਹਾਰਾਜ ਹਨੂਮਾਨ ਚਾਲੀਸਾ ਦਾ ਇੱਕ ਤੁਸੀਂ ਪਾਠ ਕਰ ਲੈਣਾ ਹੈ। ਜੇਕਰ ਤੁਸੀਂ ਜ਼ਿਆਦਾ ਕਰ ਸਕਦੇ ਹੋ ਤਾਂ ਤੁਸੀਂ 3 ਪਾਠ ਕਰੋ। ਜੇਕਰ ਤੁਹਾਡੇ ਕੋਲ ਸਮਾਂ ਨਹੀਂ ਹੈਗਾ, ਫਿਰ ਤੁਸੀਂ ਇੱਕ ਹੀ ਕਰੋ। ਜਾਂ ਤਾਂ ਇੱਕ ਕਰ ਸਕਦੇ ਹੋ ਤੇ ਜਾਂ ਫਿਰ 3 ਕਰ ਸਕਦੇ ਹੋ। ਜੇਕਰ ਤੁਹਾਡੇ ਬੱਚਿਆਂ ਦੇ ਵਿਆਹ ਨੂੰ ਲੈ ਕੇ ਬਹੁਤ ਹੀ ਜ਼ਿਆਦਾ ਗੰਭੀਰ ਸਮੱਸਿਆ, ਪ੍ਰੋਬਲਮ ਤੁਹਾਡੇ ਘਰ ਦੇ ਵਿੱਚ ਚੱਲ ਰਹੀਆਂ ਨੇ, ਫਿਰ ਤੁਸੀਂ ਕੋਸ਼ਿਸ਼ ਕਰਿਓ ਕਿ 3 ਪਾਠ ਕਰਿਓ। ਤੇ ਜੇਕਰ ਤੁਹਾਨੂੰ ਲੱਗਦਾ ਹੈ ਕਿ ਤੁਹਾਡੇ ਬੱਚਿਆਂ ਦੇ ਵਿਆਹ ਨੂੰ ਲੈ ਕੇ ਕੋਈ ਖਾਸ ਪ੍ਰੋਬਲਮ ਤੁਹਾਡੇ ਘਰ ਦੇ ਵਿੱਚ ਨਹੀਂ ਚੱਲ ਰਹੀ, ਤਾਂ ਉਸ ਸਮੇਂ ਜੇਕਰ ਤੁਸੀਂ ਇੱਕ ਪਾਠ ਵੀ ਕਰਨਾ ਚਾਹੁੰਦੇ ਹੋ ਤਾਂ ਫਿਰ ਇੱਕ ਵੀ ਕਰ ਸਕਦੇ ਹੋ। ਇਸ ਤਰੀਕੇ ਦੇ ਨਾਲ ਜੇਕਰ ਤੁਹਾਨੂੰ ਹਨੂਮਾਨ ਚਾਲੀਸਾ ਦਾ ਪਾਠ ਆਉਂਦਾ ਤਾਂ ਤੁਸੀਂ ਉੱਥੇ ਬੈਠ ਕੇ ਕਰ ਸਕਦੇ ਹੋ। ਜੇਕਰ ਨਹੀਂ ਆਉਂਦਾ ਤਾਂ ਤੁਸੀਂ ਕਿਤਾਬ ਵੀ ਲੈ ਕੇ ਜਾ ਸਕਦੇ ਹੋ ਤੇ ਉਸ ਤੋਂ ਦੇਖ ਕੇ ਵੀ ਕਰ ਸਕਦੇ ਹੋ। ਇਸੇ ਤਰੀਕੇ ਦੇ ਨਾਲ ਜੇਕਰ ਤੁਸੀਂ ਮੋਬਾਈਲ ਫੋਨ ਲੈ ਕੇ ਜਾ ਰਹੇ ਹੋ ਤਾਂ ਤੁਸੀਂ ਇੰਟਰਨੈਟ ਤੋਂ ਵੀ ਕੱਢ ਕੇ ਹਨੂਮਾਨ ਚਾਲੀਸਾ ਦਾ ਪਾਠ ਉੱਥੇ ਬੈਠ ਕੇ ਕਰ ਸਕਦੇ ਹੋ। ਇਸ ਤਰੀਕੇ ਦੇ ਨਾਲ ਪਾਠ ਕਰਨ ਤੋਂ ਬਾਅਦ ਦੇ ਵਿੱਚ ਬਾਲਾ ਜੀ ਮਹਾਰਾਜ ਜੀ ਅੱਗੇ ਤੁਸੀਂ ਆਪਣੇ ਬੱਚਿਆਂ ਦੇ ਵਿਆਹ ਦੇ ਲਈ ਅਰਦਾਸ ਕਰਨੀ ਹੈ। ਇਸ ਤਰੀਕੇ ਦੇ ਨਾਲ ਪਾਠ ਕਰਨ ਤੇ ਅਰਦਾਸ ਕਰਨ ਤੋਂ ਬਾਅਦ ਦੇ ਵਿੱਚ ਜਿਹੜਾ ਤੁਹਾਡੇ ਕੋਲ ਇੱਕ ਲੋਟਾ ਸੀ ਜਲ ਦਾ, ਗੁੜ ਵਾਲੇ ਪਾਣੀ ਦਾ, ਉਹ ਤੁਸੀਂ ਜਿਹੜਾ ਪਿੱਪਲ ਦਾ ਦਰਖਤ ਹੋਵੇਗਾ ਉਸ ਤੇ ਤੁਸੀਂ ਜੜ੍ਹ ਦੇ ਵਿੱਚ ਪਾ ਦੇਣਾ ਹੈ। ਇਸ ਜਲ ਨੂੰ ਤੁਸੀਂ ਪਿੱਪਲ ਦੀ ਜੜ੍ਹ ਦੇ ਵਿੱਚ ਪਾਉਣ ਤੋਂ ਬਾਅਦ ਦੇ ਵਿੱਚ ਜੇਕਰ ਤੁਸੀਂ ਚਾਹੋ ਤਾਂ ਪਿੱਪਲ ਦੇ ਦਰਖਤ ਦੀਆਂ 3 ਪਰਿਕਰਮਾ ਕਰਕੇ ਵੀ ਆ ਸਕਦੇ ਹੋ।
ਹੱਥ ਜੋੜ ਕੇ ਆਪਣੇ ਬੱਚਿਆਂ ਦੇ ਵਿਆਹ ਦੀ ਮਨੋਕਾਮਨਾ ਕਰੇ। ਸਿਰਫ ਇਸ ਉਪਾਅ ਨੂੰ ਤੁਸੀਂ ਜ਼ਿਆਦਾ ਨਹੀਂ ਤਾਂ 3 ਮੰਗਲਵਾਰ ਤਾਂ ਕਰੋ ਹੀ ਕਰੋ। ਜੇਕਰ ਤੁਹਾਡੇ ਘਰ ਦੇ ਵਿੱਚ ਪ੍ਰੋਬਲਮ ਘੱਟ ਚੱਲ ਰਹੀਆਂ ਤਾਂ ਇੱਕ ਉਪਾਅ ਇੱਕ ਮੰਗਲਵਾਰ ਕਰਨ ਦੇ ਨਾਲ ਹੀ ਤੁਹਾਨੂੰ ਰਿਜ਼ਲਟ ਮਿਲ ਜਾਵੇਗਾ। ਜੇਕਰ ਪ੍ਰੋਬਲਮ ਜ਼ਿਆਦਾ ਨੇ ਤਾਂ ਤੁਸੀਂ ਇਸ ਉਪਾਅ ਨੂੰ 3 ਮੰਗਲਵਾਰ ਤੱਕ ਜ਼ਰੂਰ ਕਰੋ। ਇਹ ਉਪਾਅ ਕਰਨ ਦੇ ਨਾਲ ਤੁਹਾਡੇ ਬੱਚਿਆਂ ਦੇ ਵਿਆਹ ਦਾ ਯੋਗ ਬਣੇਗਾ ਤੇ ਤੁਹਾਨੂੰ ਬਹੁਤ ਹੀ ਵਧੀਆ ਰਿਸ਼ਤਾ ਵੀ ਮਿਲੇਗਾ। ਹਾਂਜੀ, ਇਹ ਸੀ ਜੀ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ ਤੇ ਛੋਟਾ ਜਿਹਾ ਉਪਾਅ, ਜੋ ਕਿ ਬੱਚਿਆਂ ਦੇ ਵਿਆਹ ਦੇ ਵਿੱਚ ਆ ਰਹੀਆਂ ਰੁਕਾਵਟਾਂ ਨੂੰ ਦੂਰ ਕਰਨ ਦੇ ਲਈ ਗੁੜ ਦੇ ਨਾਲ ਕੀਤਾ ਜਾਣ ਵਾਲਾ ਛੋਟਾ ਜਿਹਾ ਉਪਾਅ ਤੁਹਾਨੂੰ ਦੱਸਿਆ। ਜੇਕਰ ਤੁਹਾਨੂੰ ਸਾਡੀਆਂ ਇਸ ਤਰ੍ਹਾਂ ਦੀਆਂ ਉਪਾਅ ਦੀਆਂ ਵੀਡੀਓ ਚੰਗੀਆਂ ਲੱਗਦੀਆਂ ਨੇ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ, ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਵੀ ਕਰਿਆ ਕਰੋ ਤੇ ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ Baba Deep Singh ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ, ਨਵੇਂ ਉਪਾਅ ਤੇ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਦੇ ਲਈ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਧੰਨਵਾਦ ਜੀ। ਪਲੀਜ਼ ਸਾਡੀ ਵੀਡੀਓ ਨੂੰ ਜ਼ਰੂਰ ਵੱਧ ਤੋਂ ਵੱਧ ਸ਼ੇਅਰ ਤੇ ਸਪੋਰਟ ਕਰਿਓ।